Bhangu Property ਤੁਹਾਡੇ ਲਈ ਹਾਜ਼ਰ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਮੁਲਤਾਨੀਆਂ ਰੋੜਅਰਜਨ ਇਨਕਲੇਵ ਕਲੋਨੀ, ਖੁੱਲ੍ਹੀਆਂ ਸੜਕਾਂ, ਪਾਰਕ, ਬਹੁਤ ਹੀ ਵਧੀਆ ਕਲੋਨੀ ਆ। ਆਪਾਂ ਤੁਹਾਨੂੰ ਕੋਠੀ ਦਿਖਾਉਣੇ ਆ ਜੀ। ਖੁੱਲ੍ਹਾ ਪੋਰਚ, ਇੱਕ ਸੌ ਤੀਹ ਗਜ 'ਚ ਕੋਠੀ ਹੈ। ਇੱਕ ਸੌ ਤੀਹ ਗਜ ਦੀ ਕੋਠੀ, ਰੇਟ ਇਹਦਾ ਸੱਠ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆ ਕਿਚਨ ਦੇਖ ਹੀ ਰਹੇ ਆ ਜੀ, ਲੌਬੀ ਦੇ ਵਿੱਚ ਕਿਚਨ ਹੈ। ਜੋ ਵੀ ਇਹਦਾ ਕੰਮ ਸੈਂਟਰੀ ਦਾ, ਬਿਜਲੀ ਦਾ ਰਹਿੰਦਾ, ਉਹ ਕਰਕੇ ਦੇਣਾ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਹੋ ਕੋਠੀ ਵਿੱਚ। ਬੈੱਡਰੂਮ ਆ ਗਿਆ ਜੀ। ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ। ਬਾਥਰੂਮ ਦੇ ਵਿੱਚ ਬਹੁਤ ਹੀ ਵਧੀਆ ਟਾਇਲ ਲੱਗੀ ਵੀ ਹੈ। ਟਾਇਲ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ ਹੈ। ਆ ਦੂਜਾ ਬੈੱਡਰੂਮ ਆ ਗਿਆ ਜੀ। ਇਹਦੇ ਨਾਲ ਵੀ ਆਪਣਾ ਬਾਥਰੂਮ ਅਟੈਚ ਹੈ ਜੀ। ਜੋ ਵੀ ਕੰਮ ਪੈਂਡਿੰਗ ਰਹਿੰਦਾ ਉਹ ਕਰਕੇ ਦੇਣਾ ਜੀ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਬੈਕ ਸਾਈਡ ਦੇ ਵਿੱਚ ਇਹਦੇ ਜਾਲ ਪਾਇਆ ਵਾ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਟਾਇਲ ਦਾ ਕੰਮ ਬਹੁਤ ਵਧੀਆ ਹੈ, ਡੋਰ ਵਿੰਡੋ ਦਾ ਕੰਮ ਬਹੁਤ ਵਧੀਆ ਹੈ। ਆ ਤੁਸੀਂ ਪੌੜੀ ਦੇਖ ਰਹੇ ਹੋ, ਉੱਪਰਲਾ ਪੋਰਸ਼ਨ ਦਿਖਾਉਣੇ ਤੁਹਾਨੂੰ। ਗਰਿੱਲ ਇਹਦੇ ਲਾ ਕੇ ਦੇਣੀ ਹੈ, ਫਰੰਟ ਤੇ ਗਰਿੱਲ ਵੀ ਲਾ ਕੇ ਦੇਣੀ ਹੈ। ਬਹੁਤ ਹੀ ਵਧੀਆ ਖੁੱਲ੍ਹੀਆਂ ਸੜਕਾਂ ਤੁਸੀਂ ਦੇਖ ਰਹੇ ਹੋ ਜੀ। ਉੱਪਰਲਾ ਪੋਰਸ਼ਨ ਆ ਗਿਆ ਜੀ, ਇੱਕ ਬੈੱਡਰੂਮ ਹੈ ਉੱਪਰ। ਆ ਸਾਹਮਣੇ ਪਾਰਕ ਦਿਸੀ ਜਾਂਦਾ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਜੀ।